ਜਦੋਂ ਹੀ ਦਿਲਜੀਤ ਤੇ ਥੋੜ੍ਹੀ ਜਿਹੀ ਮੁਸੀਬਤ ਪਈ, ਜਿਹਨੂੰ ਉਹ ਡੱਕਾ ਵੀ ਨਹੀਂ ਸਮਝਦਾ, ਇਹ ਮਾਂ ਦੀ ਧੀ ਸਭ ਤੋਂ ਪਹਿਲਾਂ ਭਗੌੜੀ ਹੋ ਗਈ। ਜੇ ਪੰਜਾਬ ਦੇ ਲੋਕ neeru bajwa ਨੂੰ ਇਹ ਕਹਿ ਦਿੰਦੇ ਨੇ ਨਾ ਕਿ ਤੂੰ ਪੈਸਿਆਂ ਦੇ ਲਾਲਚ ਦੇ ਵਿੱਚ ਇੱਕ ਵੱਡੇ ਬਿਜ਼ਨਸਮੈਨ ਨਾਲ ਵਿਆਹ ਕਰਾਇਆ, ਤਾਂ ਉਹਦੇ ਸਣੇ ਕੱਪੜੀ ਅੱਗ ਲੱਗ ਜਾਂਦੀ ਆ। ਹੋਰ ਅਸੀਂ ਹੁਣ ਕੀ ਕਹੀਏ, ਪੈਸੇ ਦੀ ਲਾਲਚੀ ਨਾ ਕਹੀਏ? ਹੁਣ sardarji3 film ਦੇ ਵਿੱਚ neeru bajwa ਵੀ ਆ, Pakistani actress hania amir ਵੀ ਆ, ਤੇ ਸਭ ਤੋਂ ਵੱਧ ਫਿਲਮਾਂ ਉਹਦੀਆਂ ਦਿਲਜੀਤ ਦੇ ਨਾਲ ਹੀ ਨੇ, ਜਿਹੜੀਆਂ ਸਾਰੀਆਂ ਸੁਪਰ ਹਿੱਟ ਨੇ। ਦਿਲਜੀਤ ਨੇ neeru bajwa ਦੇ ਕੈਰੀਅਰ ਨੂੰ ਅੱਗੇ ਵਧਾਉਣ ਲਈ ਬਹੁਤ ਵੱਡਾ ਯੋਗਦਾਨ ਪਾਇਆ ਦੋਸਤੋ। ਪਰ ਹੁਣ neeru bajwa ਨੇ ਕੀ ਹਰਕਤ ਕੀਤੀ ਆ? sardarji3 film release ਹੋਣ ਤੋਂ ਇੱਕ ਦਿਨ ਪਹਿਲਾਂ ਉਸ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ sardarji3 film ਦੇ ਸਾਰੇ ਪੋਸਟਰ, ਸਾਰੀਆਂ ਪੋਸਟਾਂ ਤੇ ਜਿਹੜਾ ਟ੍ਰੇਲਰ ਪਾਇਆ ਸੀ ਉਹ ਵੀ ਡਿਲੀਟ ਕਰਤਾ ਤੇ ਨਾਲ ਹੀ ਇਸ ਫਿਲਮ ਤੋਂ ਆਪਣੇ ਆਪ ਨੂੰ ਅਲੱਗ ਕਰ ਲਿਆ। ਹਰੇਕ ਐਕਟਰ ਨੂੰ ਵੀ ਆਪਣੀ ਹਰੇਕ ਫਿਲਮ ਆਪਦੇ ਜਵਾਕਾਂ ਜਿੰਨੀ ਪਿਆਰੀ ਹੁੰਦੀ ਆ, ਤੇ ਜੇ sardarji3 film ਨਾਲ ਇਹਦਾ ਦਿਲੋਂ ਲਗਾਵ ਹੁੰਦਾ ਤਾਂ ਇਹ ਸਾਰੀਆਂ ਪੋਸਟਾਂ ਤੇ ਟ੍ਰੇਲਰ ਇੰਸਟਾਗ੍ਰਾਮ ਤੋਂ ਡਿਲੀਟ ਨਾ ਕਰਦੀ ਤੇ ਦਿਲਜੀਤ ਦੇ ਹੱਕ ਵਿੱਚ ਖੜਦੀ। ਜੇ ਇਹ ਪੰਜਾਬ ਤੇ ਪੰਜਾਬੀ ਤੇ ਪੰਜਾਬੀ ਫਿਲਮਾਂ ਦਾ ਸਾਥ ਹੀ ਨਹੀਂ ਦੇ ਸਕਦੀ, ਫਿਰ ਇਹਨੂੰ ਕਿਉਂ ਸਿਰ ਚੜਾਇਆ ਯਾਰ? 50 ਸਾਲ ਦੀ ਇਹ ਬੁੜੀ ਹੋਈ ਪਈ ਆ, 50-50 ਸਾਲ ਦੀਆਂ ਨੂੰ ਇਹ ਫਿਲਮਾਂ ਵਾਲੇ ਵੀ ਯਾਰ ਐਵੇਂ ਸਿਰ ਚੜਾਈ ਫਿਰਦੇ ਨੇ। ਉਹ ਨਵਾਂ ਟੈਲੈਂਟ ਕਿੰਨਾ ਜ਼ਿਆਦਾ ਆ ਪੰਜਾਬ ਦੇ ਵਿੱਚ, ਉਹਨਾਂ ਨੂੰ ਮੌਕਾ ਦਿਓ। ਨਵੀਆਂ ਕੁੜੀਆਂ ਨਾਲੇ ਡਾਊਨ ਟੂ ਅਰਥ ਨੇ ਵਿਚਾਰੀਆਂ, ਇਹਨਾਂ ਦੇ 100 ਨਖਰੇ ਹੁੰਦੇ ਨੇ, ਸਾਨੂੰ ਜੀ ਆਹ ਚਾਹੀਦਾ, ਸਾਨੂੰ ਫਲਾਣਾ ਜੂਸ ਚਾਹੀਦਾ, ਅਸੀਂ ਪਾਣੀ ਵੀ ਪਤਾ ਨਹੀਂ ਕਿਹੜਾ ਕਿੰਨੇ 100 ਦੀ ਬੋਤਲ ਆਉਂਦੀ ਆ ਉਹ ਪੀਂਦੇ ਆ, ਸਾਨੂੰ ਆਹ ਖਾਣਾ ਚਾਹੀਦਾ, ਸਾਨੂੰ ਵੈਨਿਟੀ ਵੈਨ ਇਦਾਂ ਦੀ ਚਾਹੀਦੀ ਆ। ਹਜ਼ਾਰ ਨਖਰੇ ਚੱਕਣ ਨਾਲੋਂ ਇਹਨਾਂ ਨਕਲੀ ਪੰਜਾਬੀਆਂ ਨੂੰ ਫਿਲਮਾਂ ਚੋਂ ਬਾਹਰ ਕਰੋ ਤੇ ਨਵਾਂ ਟੈਲੈਂਟ ਲੈ ਕੇ ਆਓ। ਹੁਣ ਬਹੁਤ ਸਾਲ ਇਹਨਾਂ ਨੇ ਗੰਦ ਪਾ ਲਿਆ ਤੇ ਉੱਪਰ ਦੀ ਜਿਹੜੀ ਹੁਣ ਅਜੇ ਦੇਵਗਨ ਦੀ ਫਿਲਮ ਆ ਰਹੀ ਆ ਸਨ ਆਫ ਸਰਦਾਰ 3, ਉਹਦੀ ਤਾਂ ਪ੍ਰਮੋਸ਼ਨ ਇਹ ਵੱਧ ਚੜ੍ਹ ਕੇ ਕਰ ਰਹੀ ਆ, ਪਰ sardarji3 ਤੋਂ ਇਹ ਭਗੌੜੀ ਹੋ ਚੁੱਕੀ ਆ। ਇਹ ਇੰਨੀ ਡਰ ਗਈ, ਇਹਨੂੰ ਕੋਈ ਦੱਸਣ ਵਾਲਾ ਹੋਵੇ ਕਿ ਭਾਈ ਕੰਟਰੋਵਰਸੀ ਉਹਦੀ ਹੁੰਦੀ ਹੁੰਦੀ ਆ ਜਿਹੜਾ ਬਹੁਤ ਵੱਡਾ ਸਟਾਰ ਹੋਵੇ, ਜਿਵੇਂ ਕਿ ਦਿਲਜੀਤ। ਤੁਹਾਨੂੰ ਕੌਣ ਪੁੱਛਦਾ ਹੈ? ਨਾਲੇ ਜਿਹੜੀ ਫਿਲਮ 'ਚ ਦਿਲਜੀਤ ਆ ਤਾਂ ਹੋਰ ਕਿਸੇ ਪਾਸੇ ਦੁੱਕੀ ਤਿੱਕੀ ਐਕਟਰਾਂ ਤੇ ਤਾਂ ਨਿਗਾਹ ਕਿਵੇਂ ਜਾਊਗੀ ਲੋਕਾਂ ਦੀ? ਇਸ ਲਈ ਬੀਬਾ ਤੂੰ ਨਾ ਡਰ, ਤੇਰੇ ਤੇ ਕੋਈ ਗੱਲ ਨਹੀਂ ਆਉਂਦੀ। neeru bajwa ਨੂੰ ਗਰਮ ਗਰਮ ਪ੍ਰਸ਼ਾਦ ਦੇਣਾ ਵੀ ਸਾਡਾ ਫਰਜ਼ ਬਣਦਾ ਹੈ ਜੇ ਅਸੀਂ ਅਸਲੀ ਪੰਜਾਬੀ ਹਾਂ। ਸਤਿ ਸ਼੍ਰੀ ਅਕਾਲ ਦੋਸਤੋ।